ਸਾਨ ਪ੍ਰਭੂ 11 ਮਾਰਚ 2025 ਸੰਭੂ ਦੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਕੇਂਦਰ ਦੇ ਮੰਤਰੀਆਂ ਦੀ ਤੇ ਪੰਜਾਬ ਦੇ ਮੰਤਰੀਆਂ ਦੀ ਮੀਟਿੰਗ ਸੀ ਜੋ ਪਿਛਲੇ ਦਿਨੀ ਤੈਅ ਹੋਈ ਸੀ ਉਹ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਤੇ ਕੁਝ ਵਿਚਾਰ ਚਰਚਾ ਕਰਨੀ ਸੀ ਬਜਾਏ ਇਸ ਦੇ ਕਿਉਂ ਵਿਚਾਰ ਚਰਚਾ ਕਰਕੇ ਉਸ ਮਸਲੇ ਦਾ ਹੱਲ ਕੱਢਿਆ ਜਾਂਦਾ ਕਿਸਾਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜਾ ਇੱਕ ਬਹੁਤ ਵੱਡਾ ਵਿਸ਼ਵਾਸ ਘਾਤ ਹੈ ਗੱਲਾਂ ਬਾਤਾਂ ਸਰਕਾਰਾਂ ਨਾਲ ਹਥਿਆਰਬੰਦ ਮੁਕਾਬਲਾ ਕਰ ਰਹੀਆਂ ਜਿੱਥੇ ਬੰਦੀਆਂ ਨਾਲ ਵੀ ਹੁੰਦੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਜਦ ਚੱਲਦੀ ਹੈ ਕਦੇ ਉਹਨਾਂ ਨੂੰ ਵੀ ਰੈਸਟ ਨਹੀਂ ਕੀਤਾ ਜਾਂਦਾ ਗਿਰਦਾਰ ਨਹੀਂ ਕੀਤਾ ਜਾਂਦਾ ਇਹ ਜਨਤਕ ਜਥੇਬੰਦੀਆਂ ਮਾਸ ਮੂਵਮੈਂਟ ਵਾਲੇ ਜਥੇਬੰਦੀਆਂ ਜਿਹੜੀਆਂ ਹਰ ਵੇਲੇ ਗੱਲਬਾਤ ਵਿੱਚ ਚੌਂਗੀਆਂ ਜਾਂਦੀਆਂ ਰਹਿੰਦੀਆਂ ਉਹਨਾਂ ਨਾਲ ਇਸ ਤਰ੍ਹਾਂ ਦਾ ਬਿਸ਼ਵਾਸ ਕਰਨ ਨੂੰ ਕਰਤ ਕਰਨਾ ਬਹੁਤ ਵੱਡੀ ਦਾ ਤੋਖ ਹੈ ਇੱਕ ਮੂਮੈਂਟ ਨਾਲ ਇਕ ਲੈ ਕੇ ਕੇਂਦਰ ਤੇ ਪੰਜਾਬ ਦੀ ਸਰਕਾਰ ਕਾਰਪੋਰੇਟ ਹਿੱਤਾਂ ਨੂੰ ਹੋਰਨ ਦੇ ਖਾਤਰ ਦੇ ਲੈ ਨਹੀਂ ਜਾਣ ਦੇਣਾ ਛੱਡੀ ਕਰ ਨਹੀਂ ਜਾਣ ਦੇਣਾ ਤੇ ਇਸ ਗਲਤੀ ਤਾ ਹੋਇਆ ਕਿ ਗੈਸ ਲਾਈਨ ਤੇ ਪੰਜਬਰੀ ਕੱਢਣੀਆਂ ਨੇ ਭਾਰਤ ਮਾਲਾ ਅੰਤਟੀਆਂ ਸ਼ਰਕਾਂ ਜਬਰੀ ਕੱਢਣੀਆਂ ਨੇ ਛੋਡੇ ਮਕਾਨ ਟਾਉਣੇ ਨੇ ਛੋਡੇ ਘਟ ਹੋਣੇ ਨੇ ਜਿਹਨੇ ਇਸ ਕਿਸਮ ਦੇ ਅਧਿਕਾਰ ਪੁਲਸ ਨੂੰ ਦੇਣੇ ਕਿ ਆਪੇ ਪੁਲਸ ਅਤੇ ਆਪੇ ਜਾਜਰ ਜਿਹੜੀ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਭੁਗਤਣ ਦੀ ਜਿਹੜੀ ਨੀਤੀ ਹੈ ਕਿਸਾਨ ਮੂਵਮੈਂਟ ਨੂੰ ਧਾਂਡ ਕੇ ਇਹ ਬਹੁਤ ਖਤਰਨਾਕ ਹੈ ਅਸੀਂ ਇਹ ਨਹੀਂ ਜ਼ੋਰਦਾਰ ਰਖੇਦੀ ਕਰਦੇ ਕੱਲ ਜੋ ਕੁਝ ਵੀ ਵਾਪਰਿਆ ਇਹਦੇ ਸਬੰਧ ਚ ਅਸੀਂ ਆਪਣੇ ਜਥੇਬੰਦੀ ਵੱਲੋਂ ਕਈ ਜਥੇਬੰਦੀਆਂ ਨਾਲ ਸਲਾਮਸ਼ਿਸ਼ਵਾ ਕੀਤਾ ਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਪੂਤਲੇ ਫੁੱਕਣ ਦਾ ਫੈਸਲਾ ਕੀਤਾ ਤੇ ਮੁਜਾਹਰੇ ਕਰਨ ਦਾ ਫੈਸਲਾ ਕੀਤਾ ਹੈ ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਜਥੇਬੰਦੀਆਂ ਮਿਲ ਸੁਣ ਰਹੀਆਂ ਕਿ ਉਹ ਇਸ ਰੋਜ਼ ਪ੍ਰਦਰਸ਼ਨ ਦੇ ਵਿੱਚ ਆਪਣੇ ਦੌਰ ਤੇ ਕਿੰਨਾ ਕਿ ਸਰ ਤੇ ਯੋਗਦਾਨ ਪਾ ਸਕਦੀਆਂ ਨੇ ਜਰੂਰ ਪਾਉਣ ਅਸੀਂ ਬਹੁਤ ਸਾਰੇ ਸਾਥੀਆਂ ਨਾਲ ਗੱਲਾਂ ਹੋਈਆਂ ਨੇ ਸਾਡੀਆਂ ਕੁਝ ਸਾਥੀਏ ਸਾਡੇ ਨਾਲ ਗੱਲਬਾਤਾਂ ਦੇ ਵਿੱਚ ਉਹਨਾਂ ਦੇ ਫੋਨ ਨਹੀਂ ਮਿਲ ਸਕੇ ਚੱਕੇ ਨਹੀਂ ਉਹਨਾਂ ਦੇ ਸੰਪਰਕ ਨਹੀਂ ਹੋ ਸਕਿਆ ਤੇ ਜਿਹੜੀਆਂ ਵੀ ਜਥੇ ਮੰਗੇਰਾ ਸੰਪਰਕ ਨਹੀਂ ਹੋ ਸਕਿਆ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਵੀ ਇਸ ਰੋਸ ਪ੍ਰਦਰਸ਼ਨ ਚ ਸ਼ਾਮਲ ਹੋਣ ਤੁਹਾਡਾ ਬਹੁਤ ਬਹੁਤ ਧੰਨਵਾਦ